30 ਤੋਂ 35 ਸਾਲ ਦੀ ਉਮਰ ਦੇ ਵਿੱਚ ਵਿਆਹ ਕਰਾਉਣ ਵਾਲੇ ਮੁੰਡੇ ਕੁੜੀਆਂ ਆਹ ਗੱਲ ਯਾਦ ਰੱਖਣ, ਨਹੀਂ ਤਾਂ ਜ਼ਿੰਦਗੀ 'ਚ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਵੇਗਾ। ਤੁਸੀਂ ਵੇਖਿਆ ਹੋਣਾ ਕਿ ਅੱਜ ਕੱਲ੍ਹ ਜਿਹੜੇ ਮੁੰਡੇ ਕੁੜੀਆਂ ਦੇ ਵਿਆਹ ਹੋ ਰਹੇ ਨੇ, ਉਹ ਬਹੁਤ ਗਿਣਤੀ ਜਿਹੜੀ ਆ ਉਹਨਾਂ ਦੀ ਉਮਰ 30 ਤੋਂ 35 ਸਾਲ ਦੇ ਵਿੱਚ ਆ। ਤੇ ਤੁਸੀਂ ਇਹ ਵੀ ਨੋਟ ਕੀਤਾ ਹੋਣਾ ਕਿ ਜਿਹੜੇ ਲੋਕ 30-35 ਸਾਲ ਦੀ ਉਮਰ ਦੇ ਵਿੱਚ ਵਿਆਹ ਹੋ ਰਹੇ ਨੇ, ਉਹ ਬਹੁਤ ਜ਼ਿਆਦਾ ਟੁੱਟ ਰਹੇ ਨੇ। ਯਾਨੀ ਕਿ ਕੁਝ ਹੀ ਸਮੇਂ ਬਾਅਦ, ਕੋਈ 2 ਮਹੀਨੇ ਬਾਅਦ, ਕੋਈ 6 ਮਹੀਨੇ ਬਾਅਦ, ਕੋਈ ਖਿੱਚ ਧੂਹ ਕੇ 2 ਸਾਲਾਂ ਬਾਅਦ, ਕਈਆਂ ਦੀ ਤਾਂ ਨੌਬਤ ਇੱਥੋਂ ਹੋ ਜਾਂਦੀ ਕਿ ਜੇ ਬੱਚੇ ਵੀ ਹੋ ਜਾਣ ਤੇ ਤਾਂ ਵੀ ਉਹਨਾਂ 'ਚ ਤਲਾਕ ਹੋ ਜਾਂਦਾ। ਇਹੋ ਜਿਹੀ ਨੌਬਤ ਬਹੁਤ ਜ਼ਿਆਦਾ ਆ ਰਹੀ ਆ। ਆਖਰਕਾਰ ਸਾਨੂੰ ਕੀ ਇਹ 'ਤੇ ਗੱਲ ਨਹੀਂ ਕਰਨੀ ਚਾਹੀਦੀ? ਫਿਰ ਤੁਹਾਡੇ ਵਰਗੇ ਸੂਝਵਾਨ ਸੱਜਣ ਕਹਿੰਦੇ ਵੀ ਹਾਂ, ਇਹ ਵਿਸ਼ਿਆਂ ਤੇ ਗੱਲ ਹੋਣੀ ਚਾਹੀਦੀ ਆ, ਤਾਂ ਕਿ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਦੀ ਜਿਹੜੀ ਜ਼ਿੰਦਗੀ ਆ ਉਹ ਬਚ ਸਕੇ। ਇਹ ਆਖਰਕਾਰ ਇੰਨੇ ਤਲਾਕ ਜ਼ਿਆਦਾ ਹੋਣ ਦਾ ਮੁੱਖ ਕਾਰਨ, ਫਿਰ ਤੁਹਾਡੇ ਵਰਗੇ ਜਿਹੜੇ ਬੁੱਧੀਜੀਵ ਲੋਕ ਨੇ ਉਹ ਇਸ ਸਿੱਟੇ ਤੇ ਪੁੱਜਦੇ ਨੇ ਕਿ 30-35 ਸਾਲ ਦੀ ਉਮਰ ਤੱਕ ਮਨੁੱਖ ਦਾ ਸੁਭਾਅ 'ਚ ਬਹੁਤ ਜ਼ਿਆਦਾ ਪਰਿਵਰਤਨ ਆ ਜਾਂਦਾ। ਜਿਵੇਂ ਮਨੁੱਖ ਦਾ ਸੁਭਾਅ ਜਿੱਦੀ ਹੋ ਜਾਣਾ, ਜਿਵੇਂ ਮਨੁੱਖ ਦਾ ਸੁਭਾਅ ਦੂਜੇ ਨੂੰ ਘੱਟ ਵਡਿਆਈ ਦੇਣਾ ਜਾਂ ਦੂਜੇ ਨੂੰ ਸਿਫਤ ਨਾ ਕਰਨਾ ਜਾਂ ਆਪਣੇ ਆਪ 'ਚ ਇੱਕ ਹਉਮੈ ਹੋ ਜਾਣਾ ਜਾਂ ਜ਼ਿੰਦਗੀ ਦੇ ਬਹੁਤ ਸਾਰੇ ਹੋਰ ਉਥਲ-ਪੁਥਲ ਦੀਆਂ ਘਟਨਾਵਾਂ ਵੀ ਕਈ ਵਾਰ ਮਨੁੱਖ ਦੀ ਜ਼ਿੰਦਗੀ ਨਾਲ ਜੁੜ ਜਾਂਦੀਆਂ ਨੇ। ਹੁਣ ਜਿਹੜੇ ਮੁੰਡੇ ਛੋਟੀ ਉਮਰ 'ਚ ਵਿਆਹ, ਪਹਿਲਾਂ ਕੀ ਹੁੰਦਾ ਸੀ ਕਿ ਸਾਰਿਆਂ ਦਾ ਵਿਆਹ 20 ਤੋਂ ਲੈ ਕੇ 25 ਕੁ ਸਾਲ ਦੀ ਉਮਰ 'ਚ ਕਰ ਦਿੱਤਾ ਜਾਂਦਾ ਸੀ, ਚਾਹੇ ਲੜਕਾ ਹੋਵੇ ਚਾਹੇ ਲੜਕੀ। ਲੇਕਿਨ ਕੁਝ ਬਿਜ਼ਨਸਮੈਨ ਕਲਾਸਾਂ ਨੇ ਇਵੇਂ ਦਾ ਮਾਹੌਲ ਸਿਰਜਿਆ ਕਿ ਤੁਸੀਂ ਸੈਟਲ ਹੋ ਜਾਓ, ਸੈਟਲ ਹੋ ਜਾਓ, ਫਿਰ ਵਿਆਹ ਕਰਾਇਓ। ਉਹਨਾਂ ਦਾ ਇੱਕ ਵੱਡਾ ਥੀਮ ਸੀ ਇਹਦੇ ਪਿੱਛੇ ਕਿ ਜਿੰਨੀ ਲੇਟ ਸ਼ਾਦੀ ਹੋਵੇਗੀ, ਜਿੱਦਾਂ ਹੁਣ ਯੂਰਪ ਦੇ ਵਿੱਚ ਲੋਕੀ ਲੇਟ ਸ਼ਾਦੀ ਕਰਦੇ ਆ, ਕਈ ਤਾਂ ਵਿਆਹ ਹੀ ਨਹੀਂ ਕਰਾਉਂਦੇ, ਬੱਚੇ ਵੀ ਪੈਦਾ ਹੋ ਜਾਂਦੇ ਨੇ। ਉਹਨਾਂ ਜ਼ਿੰਦਗੀ 'ਚ ਇੱਕ ਡਰ ਬਣਿਆ ਰਹਿੰਦਾ ਆ, ਇੱਕ ਖਤਰਾ ਜਿਹਾ ਬਣਿਆ ਰਹਿੰਦਾ ਉਹਨਾਂ ਬਹੁਤ ਸਾਰੇ ਲੋਕਾਂ ਦੀ ਜ਼ਿੰਦਗੀ 'ਚ, ਕਿਉਂਕਿ ਉਹਨਾਂ ਦਾ ਇੱਕ ਦੂਜੇ ਦੇ ਪ੍ਰਤੀ ਵਿਸ਼ਵਾਸ ਨਹੀਂ ਬਣ ਪਾਉਂਦਾ। ਤੇ ਉਹੀ ਹਾਲ ਸਾਡੇ ਹੁਣ ਬਹੁਤ ਸਾਰੇ ਲੋਕਾਂ 'ਚ ਹੋ ਗਿਆ ਕਿ ਮੁੰਡਾ ਕੁੜੀ ਕਹੇਗਾ ਜੀ ਮੈਂ ਜ਼ਿੰਦਗੀ ਸੈਟਲ ਹੋਣਾ ਆ, ਫਿਰ ਵਿਆਹ ਕਰਾਉਣਾ ਆ। ਸਾਡੇ ਵੱਡੇ ਵਡੇਰੇ ਵੀ ਤਾਂ ਪਹਿਲਾਂ ਇੱਦਾਂ ਹੀ ਕਰਦੇ ਸੀ, ਉਮਰ ਛੋਟੀ 'ਚ, ਜਿਵੇਂ ਮਾਂ ਪਿਓ ਨੇ 20 ਤੋਂ 25 ਸਾਲ ਦੀ ਉਮਰ ਦੇ ਵਿੱਚ ਸ਼ਾਦੀ ਕਰ ਦੇਣੀ। ਜਦੋਂ ਇਸ ਉਮਰ 'ਚ ਸ਼ਾਦੀ ਹੁੰਦੀ ਹੈ, ਫਿਰ ਬੰਦੇ ਦੀ ਨਾ ਇੱਕ ਫੀਲਿੰਗ ਹੁੰਦੀ ਆ, ਇੱਕ ਮੰਨ ਲਓ ਕਿ ਇੱਕ ਵਿਚਾਰ ਹੁੰਦੇ ਜਿਹੜੀ ਇੱਕ ਦੂਜੇ ਨਾਲ ਜੁੜ ਜਾਂਦੇ ਆ। ਹੁਣ ਇਹ ਜਿਹੜੇ ਵੱਡੀ ਉਮਰ ਦੇ ਭੈਣ ਭਰਾ ਹੈਗੇ, ਉਹ ਇਹ ਨਾ ਕਹਿਣ ਕਿ ਜੀ ਤੁਸੀਂ ਸਰ ਜੀ ਇਹ ਕਿਹੜੀ ਗੱਲ ਲੈ ਕੇ ਬਹਿ ਗਏ। ਇਹ ਹੋ ਸਕਦਾ ਕੁਝ ਲੋਕਾਂ ਤੇ ਨਾ ਢੁਕਦੀ ਹੋਵੇ, ਕੁਝ ਲੋਕ ਇਹ ਤੋਂ ਵੀ ਵੱਧ ਸਿਆਣੇ ਹੋਣ, ਸੂਝਵਾਨ ਹੋਣ। ਕਈ ਵਾਰਾਂ ਠੋਕਰਾਂ ਖਾਣ ਤੋਂ ਬਾਅਦ ਵੀ ਮਨੁੱਖ ਸੁਧਰ ਜਾਂਦਾ ਆ। ਲੇਕਿਨ ਜੇ ਅਸੀਂ ਆਲ ਓਵਰ ਗੱਲ ਕਰਦੇ ਹਾਂ, ਜੋ ਸਾਡੇ ਮਾਹੌਲ ਸਿਰਜਿਆ ਜਾ ਰਿਹਾ ਆ, ਉਸ ਮਾਹੌਲ ਦੇ ਕਰਕੇ ਅੱਜ ਬਹੁਤ ਔਖਾ ਹੁੰਦਾ ਜਾ ਰਿਹਾ। ਦੂਸਰਾ, ਸਾਡੇ ਲੋਕਾਂ 'ਚ ਕੀ ਹੋ ਗਿਆ ਕਿ ਜਦੋਂ ਕਿਸੇ ਧੀ ਪੁੱਤ ਦੀ ਸ਼ਾਦੀ ਕਰਦੇ ਆ, ਬੜੀ ਰਾਜਿਆਂ ਮਹਾਰਾਜਿਆਂ ਵਰਗੀ ਕਰਦੇ ਨੇ। ਬੱਚਿਆਂ ਦੇ, ਧੀਆਂ ਪੁੱਤਾਂ ਦੇ ਦਿਮਾਗ 'ਚ ਇੱਕ ਤਰ੍ਹਾਂ ਦੀ ਹਵਾ ਬਣਾ ਦਿੱਤੀ ਜਾਂਦੀ ਕਿ ਆਪਾਂ ਬੜੇ ਅਮੀਰ ਆ। ਉਹ ਕਾਲਪਨਿਕ ਜਿਹੜਾ ਕਰੈਕਟਰ ਹੁੰਦਾ ਹੈ, ਉਹਨਾਂ ਦੇ ਦਿਮਾਗ 'ਚ ਬਹਿ ਜਾਂਦਾ ਹੈ, ਜਦੋਂ ਕਿ ਰੀਅਲ ਲਾਈਫ ਵਿੱਚ ਇੰਜ ਨਹੀਂ ਹੁੰਦਾ। ਰੀਅਲ ਲਾਈਫ 'ਚ ਮਿਹਨਤ ਕਰਨੀ ਪੈਂਦੀ, ਕਮਾਈ ਕਰਨੀ ਪੈਂਦੀ ਆ, ਥੋੜ੍ਹਾ ਜਿਹਾ ਹੱਥ ਵੀ ਘੁੱਟਣਾ ਪੈਂਦਾ ਆ, ਫਿਰ ਗੁਜ਼ਾਰਾ ਹੁੰਦਾ। ਦੂਸਰਾ, ਅੱਜ ਬਹੁਤ ਸਾਰੇ ਲੋਕਾਂ ਦੇ ਜਿਹੜੇ ਨੇ ਬੱਚੇ ਵੀ ਇੱਕ ਇੱਕ ਦੋ ਦੋ ਧੀਆਂ ਪੁੱਤਰ ਨੇ, ਕਿਸੇ ਦਾ ਇੱਕ ਮੁੰਡਾ ਇੱਕ ਕੁੜੀ ਆ।
ਤਾਂ ਉਹ ਬਹੁਤ ਜ਼ਿਆਦਾ ਲਾਡ ਪਿਆਰ ਨਾਲ ਪਾਲੇ ਜਾ ਰਹੇ ਨੇ। ਇੰਨੇ ਜ਼ਿਆਦਾ ਲਾਡ ਪਿਆਰ ਜਿਹੜਾ ਆ, ਉਹਨਾਂ ਦੀ ਜ਼ਿੰਦਗੀ ਨੂੰ ਤਬਾਹ ਕਰਦਾ ਜਾ ਰਿਹਾ ਆ, ਜਿਸ ਗੱਲ ਵੱਲ ਸਾਨੂੰ ਸਾਰਿਆਂ ਨੂੰ ਧਿਆਨ ਦੇਣਾ ਚਾਹੀਦਾ। ਬੱਚਿਆਂ ਨੂੰ ਪਿਆਰ ਵੀ ਕਰਨਾ ਚਾਹੀਦਾ ਤੇ ਗੁੱਸੇ ਵੀ ਹੋਣਾ ਚਾਹੀਦਾ ਆ, ਤਾਂ ਕਿ ਇੱਕ ਬੈਲੈਂਸ ਜਿਹਾ ਬਣਿਆ ਰਵੇ ਉਹਨਾਂ ਦੀ ਸੋਚ ਤੇ ਵਿਚਾਰ 'ਚ। ਤੁਸੀਂ ਵੇਖਿਆ ਹੋਵੇਗਾ ਕਿ ਜਿਹੜੇ ਲੋਕ ਆਪਣੇ ਬੱਚਿਆਂ ਨੂੰ ਹਮੇਸ਼ਾ ਪਿਆਰ ਹੀ ਕਰਦੇ ਨੇ, ਉਹਨਾਂ ਦੇ ਬੱਚੇ ਬਹੁਤ ਜ਼ਿਆਦਾ ਕਈ ਵਾਰਾਂ ਬਾਗੀ ਹੋ ਜਾਂਦੇ ਨੇ। ਸਾਰੇ ਨਹੀਂ, ਲੇਕਿਨ ਬਹੁਤ ਸਾਰੇ ਲੋਕ ਬਾਗੀ ਸੁਭਾਅ ਦੇ ਹੋ ਜਾਂਦੇ ਨੇ, ਮਨ ਆਈਆਂ ਕਰਨ ਲੱਗ ਪੈਂਦੇ ਨੇ। ਇਹ ਚੀਜ਼ਾਂ ਵੱਲ ਸਾਨੂੰ ਧਿਆਨ ਦੇਣਾ ਚਾਹੀਦਾ, ਕਿਉਂਕਿ ਸਾਡਾ ਪਰਿਵਾਰ ਹੈ, ਸਾਡੇ ਬੱਚੇ, ਇਹਨਾਂ ਨੂੰ ਆਪਾਂ ਧਿਆਨ ਦੇ ਕੇ ਸਹੀ ਉਮਰ ਦੇ ਵਿੱਚ ਇਹਨਾਂ ਦੀ ਸ਼ਾਦੀ ਕਰਕੇ, ਕਿਉਂਕਿ ਉਮਰ ਰਹਿ ਕਿੰਨੀ ਕੁ ਗਈ ਆ। ਉਮਰ ਲਗਭਗ ਜੇ ਆਪਾਂ ਇੰਡੀਆ ਦੀ ਗੱਲ ਕਰ ਲਈਏ ਤਾਂ ਵੱਧ ਤੋਂ ਵੱਧ 70-72 ਸਾਲ ਦੀ ਉਮਰ ਦੇ ਵਿੱਚ ਬੰਦੇ ਦੀ ਮੌਤ ਹੋ ਜਾਂਦੀ ਆ। ਕੋਈ ਹੋਊਗਾ ਜਿਹਦੀ 80 ਹੋ ਗਈ, 85 ਹੋ ਗਈ, 90 ਹੋ ਗਈ ਜਾਂ 100 ਹੋ ਗਈ, ਨਹੀਂ ਤਾਂ ਤੁਸੀਂ ਮੰਨ ਕੇ ਚੱਲੋ ਕਿ ਬਹੁਤ ਗਿਣਤੀ ਲੋਕ ਇੰਨੀ ਕੁ ਉਮਰ 'ਚ ਹੀ ਪੂਰੇ ਹੋ ਜਾਂਦੇ ਨੇ ਤੇ ਜ਼ਿਆਦਾਤਰ ਲੋਕ ਤਾਂ 50-55 ਸਾਲਾਂ 'ਚ ਹੀ ਬੁੱਢੇ ਹੋ ਜਾਂਦੇ ਨੇ। ਬੁੱਢੇ ਤੋਂ ਭਾਵ ਹੁੰਦਾ ਕਿ ਉਹਨਾਂ ਦੀ ਜਿਹੜੀਆਂ ਸਰੀਰਕ ਕਿਰਿਆਵਾਂ ਨੇ, ਸ਼ਕਤੀਆਂ ਨੇ, ਤੁਰਨ ਫਿਰਨ ਦੀਆਂ, ਘੁੰਮਣ ਫਿਰਨ ਦੀਆਂ ਜਾਂ ਕੁਛ ਵੀ ਲਾ ਲਓ, ਹੈ ਨਾ, ਉਹ ਕਾਫੀ ਹੱਦ ਤੱਕ ਵੀਕ ਹੋ ਜਾਂਦੀਆਂ ਨੇ। ਇਸ ਕਰਕੇ ਜੇ ਬੱਚੇ ਦਾ ਵਿਆਹ ਹੀ 35 ਸਾਲਾਂ 'ਚ ਕੀਤਾ ਤੇ ਉਹ 17 ਸਾਲਾਂ ਤੱਕ ਜਾਂਦਿਆਂ ਜਾਂਦੇ ਉਹਦਾ ਮਸਾਂ ਬੱਚੇ ਨੇ ਸ਼ਾਦੀ ਕਰਨ ਦਾ ਮੂਡ ਬਣਾਇਆ ਤੇ ਇਹ ਕਿੱਦਾਂ ਚੱਲੂ ਸਾਰਾ ਸਿਸਟਮ? ਆਓ ਆਪਾਂ ਥੋੜ੍ਹਾ ਸੋਚੀਏ, ਵਿਚਾਰੀਏ, ਤਾਂ ਕਿ ਸਮਾਜ ਸਾਡਾ, ਅਸੀਂ ਸਮਾਜ ਨੂੰ ਬਿਹਤਰ ਬਣਾ ਸਕੀਏ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰਨ।